ਮੈਂ ਇੱਕ ਫਾਊਂਡੇਸ਼ਨ ਰਨ ਕਰਦੀ ਆ ਆਸਰਾ ਦੇ ਨਾਮ ਦੀ ਉਹਦੇ ਵਿੱਚ ਨੇ ਕੈਂਪਸ ਚੱਲਦੇ ਰਹਿੰਦੇ ਆ ਲਗਾਤਾਰ ਪਿਛਲੇ 8 ਮਹੀਨਿਆਂ ਤੋਂ ਜਿਹਦੇ ਵਿੱਚ ਅਸੀਂ ਆਈ ਚੈੱਕਅਪ ਕਰਦੇ ਆ ਨੰਬਰ ਚੈੱਕ ਹੁੰਦਾ ਅੱਖਾਂ ਦਾ ਤੇ ਉਦੋਂ ਬਾਅਦ ਐਨਕਾ ਵੰਡੀਆਂ ਜਾਂਦੀਆਂ ਮਾਨਸਾ ਜ਼ਿਲ੍ਹੇ ਦੇ ਮਾਨਸਾ ਹਲਕੇ ਦੇ ਬਠਿੰਡਾ ਦਿਹਾਤੀ ਦੇ ਮੋੜ ਦੇ ਬੁਡਲਾਡੇ ਦੇ ਇਹਨਾਂ ਚਾਰਾਂ ਹਲਕਿਆਂ 'ਚ ਕੈਂਪਸ ਲੱਗੇ ਸੀ ਮੈਂ ਬਿਮਾਰ ਹੋ ਗਈ ਸੀ ਕੈਂਪਸ ਲੱਗਣ ਤੋਂ ਬਾਅਦ ਤੇ ਮੇਰੇ ਤੋਂ ਆਇਆ ਨਹੀਂ ਗਿਆ ਮੈਂ ਆਲਮੋਸਟ ਡੇਡ ਮਹੀਨੇ ਬਰਾਈਆਂ ਉਹ ਸਾਰੀਆਂ ਐਨਕਾਂ ਕੰਪਨੀਆਂ ਪੈਂਡਿੰਗ ਪਈਆਂ ਸੀ ਤੇ ਕੋਡ ਲੱਗਣ ਦੇ ਅਸਾਰ ਹੈ ਕਿ ਹੋਰ 10 ਦਿਨਾਂ ਚ ਨਿਊਜ਼ ਵਿੱਚ ਲਗਾਤਾਰ ਆ ਰਿਹਾ ਹੈ ਕਿ 10 ਦਿਨਾਂ ਚ ਕੋਡ ਲੱਗ ਜੂਗਾ ਤਾਂ ਸਚਾਈ ਇਹ ਹੈ ਕਿ ਮੈਂ ਸਾਰੇ ਕੈਂਪਸ ਦੀਆਂ ਐਨਕਾਂ ਵੰਡਨ ਆਈਆਂ ਮੈਂ ਕਿਸੇ ਸਿਆਸੀ ਸਰਗਰਮੀ ਕਰਕੇ ਨਹੀਂ ਆਈ ਤੁਸੀਂ ਲੋਕ ਸਭਾ ਚ ਲਗਾਤਾਰ ਜਿਹੜਾ ਹੈ ਹਲਕਾ ਪਟੰਡਾ ਉਸ ਵਿੱਚ ਰਏ ਹੋ ਚਾਚਾ ਤੁਹਾਡੇ ਚਾਰੀਆ ਵਿਰੋਧੀ ਬਾਰ-ਬਾਰ ਤੁਹਾਡਾ ਨਾਮ ਦਾ ਤੁਹਾਡਾ ਜ਼ਿਕਰ ਆ ਰਿਹਾ ਵੀ ਤੁਸੀਂ ਝੋਲ ਲੜ ਰਹੇ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਵਿਰੋਧੀਆਂ ਨੂੰ ਕਿਵੇਂ ਪਤਾ ਲੱਗਿਆ ਓਨੈਸਟਲੀ ਮੈਨੂੰ ਤਾਂ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਔਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀਆਂ ਕਿ ਮੈਂ ਆਪਦੇ ਕੈਂਪਸ ਦੇ ਜ਼ਿਕਰ ਚਾਈ ਸੀ ਮੇਰਾ ਕੋਈ ਪੋਲੀਟੀਕਲੀ ਕੀ ਚੱਲ ਰਿਹਾ ਹੈ ਉਹ ਰਾਜਾ ਜੀ ਨੂੰ ਪਤਾ ਹੈ ਮੈਨੂੰ ਬਿਲਕੁਲ ਨਹੀਂ ਪਤਾ ਮੈਂ ਓਨੈਸਟਲੀ ਮੈਂ ਆਪਦੇ ਕੈਂਪਸ ਨੂੰ ਲੈ ਕੇ ਆਈ ਹਾਂ ਜਿਹੜੀ ਪਾਕੀ ਪਾਰਟੀ ਬੋਗੀ ਦੱਸ ਰਾਂਗੇ ਸਭ ਬੋਲੇਗੇ ਦੇਖੋ ਪੰਜਾਬ ਦਾ ਮੁੱਖ ਮੰਤਰੀ ਇਕੱਲੇ ਪੰਜਾਬ ਨੂੰ ਰਿਪਰੈਜ਼ੈਂਟ ਨਹੀਂ ਕਰ ਰਿਹਾ ਹੁੰਦਾ ਉਹ ਦੁਨੀਆ ਭਰ ਤੇ ਬੈਠੇ ਪੰਜਾਬੀਆਂ ਦਾ ਮੁਖੀ ਹੁੰਦਾ ਇੱਕ ਤਰੀਕੇ ਦੇ ਨਾਲ ਸਾਰੇ ਮਤਲਬ ਪੰਜਾਬੀਆਂ ਨੂੰ ਰਿਪਰੈਜ਼ੈਂਟ ਕਰਦਾ ਇੱਕ ਬੰਦਾ ਜਦੋਂ ਇੱਕ ਪੰਜਾਬ ਦਾ ਮੁਖੀ ਇਸ ਤਰ੍ਹਾਂ ਦਾ ਵਤੀਰਾ ਕਰਦਾ ਔਰ ਇੰਨੀ ਭੱਦੀ ਸ਼ਬਦਾਵਲੀ ਵਰਤਦਾ ਔਰ ਆਪਦੇ ਆਪੇ ਤੋਂ ਬਾਹਰ ਹੋ ਜਾਂਦਾ ਮਤਲਬ ਉਹਦਾ ਆਪਦੇ ਆਪ ਤੇ ਕੰਟਰੋਲ ਹੀ ਨਹੀਂ ਹੁੰਦਾ ਮੈਨੂੰ ਲੱਗਦਾ ਸਾਰੇ ਦੁਨੀਆ ਭਰ ਚ ਬੈਠੇ ਪੰਜਾਬੀਆਂ ਦਾ ਸ਼ਰਮ ਨਾਲ ਸਿਰ ਨੀਵਾ ਹੋ ਗਿਆ ਆਈ ਡੋਟ ਨੋ ਮੁੱਖ ਮੰਤਰੀ ਸਾਹਿਬ ਨੂੰ ਕੀ ਪ੍ਰੋਬਲਮ ਸੀ ਜਾਂ ਕੀ ਇਸ ਤਰ੍ਹਾਂ ਦਾ ਬਿਹੇਵੀਅਰ ਬਹੁਤ ਸ਼ਰਮਨਾਕ ਹੈ ਤੇ ਇਸ ਤਰ੍ਹਾਂ ਦਾ ਬਿਹੇਵੀਅਰ ਕੱਲੇ ਪੰਜਾਬੀ ਪੰਜਾਬ ਚ ਬੈਠੇ ਨਹੀਂ ਦੁਨੀਆ ਪਰ ਦੇ ਲੋਕਾਂ ਲਈ ਬਹੁਤ ਸ਼ਰਮਨਾਕ ਸੀ ਹੋਣਾ ਨਹੀਂ ਸੀ ਚਾਹੀਦਾ ਉਹਨੇ ਉਹਨੇ ਚ ਰਾਜਾ ਵੜਿੰਗ ਜੀ ਤੋਂ ਲੜੇ ਸੀ ਜਿ 24 ਚ ਜੇ ਤੋ ਰੋਟੇ ਕਿੰਨ ਮਿਲਦੀ ਆ ਤੁਹਾਡੇ ਕਿਹੜੇ ਮੁਝੇ ਤੁਸੀਂ ਤਾਂ ਵਿਚਰ ਰਹੇ ਹੋ ਰਾਂਗਾਂ ਤਰ੍ਹਾਂ ਦੇ ਦੇਖੋ ਜੀ ਮੈਂ ਹਜੇ ਪੋਲਿਟਿਕਲੀ ਐਕਟਿਵ ਨਹੀਂ ਹੈਗੀ ਪਰ ਜੋ ਜਿੰਨੀਆਂ ਪ੍ਰੋਬਲਮ ਸਾਡੇ ਦੇਸ਼ ਚ ਚੱਲ ਰਹੀਆਂ ਨੇ ਜਿਹੜੇ ਵਾਦੇ ਲੈ ਕੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਅਸੀਂ ਨਸ਼ਾ ਖਤਮ ਕਰਾਂਗੇ ਅਸੀਂ ਬੇਰੋਜ਼ਗਾਰੀ ਖਤਮ ਕਰਾਂਗੇ ਕਿਸਾਨਾਂ ਦੀਆਂ ਜਿੰਨੀਆਂ ਦਿੱਕਤਾਂ ਅਸੀਂ ਉਹ ਖਤਮ ਕਰਾਂਗੇ ਕਿਸਾਨਾਂ ਦੇ ਨਾਲ ਖੜਾਂਗੇ ਮੈਨੂੰ ਤੁਸੀਂ ਇਹ ਦੱਸੋ ਕਿ ਇਹਨਾਂ ਤਿੰਨਾਂ ਤਿੰਨਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਇੱਕ ਵੀ ਗੱਲ ਨੂੰ ਜੇ ਐਡਰੈਸ ਕੀਤਾ ਹੋਵੇ ਇਹ ਇੰਨੀ ਫੇਲੀਅਰ ਵਾਲੀ ਸਰਕਾਰ ਸਾਬਤ ਹੋਈ ਹੈ ਜਿਹੜਾ ਨੌਜਵਾਨ ਸ਼ਹੀਦ ਹੋਇਆ ਕਿਸਾਨੀ ਮੋਰਚੇ ਦੇ ਵਿੱਚ ਉਹਦੇ ਸਿਰ 'ਚੋਂ ਬੁਲੇਟ ਮਿਲੀ ਇਹਨਾਂ ਨੇ ਅਜੇ ਤੱਕ ਐਫ ਆਈ ਆਰ ਲੋਜ ਨਹੀਂ ਕੀਤੀ ਉਹਦੇ ਤੇ ਜਿਹੜਾ ਨੌਜਵਾਨ ਜਿਹਨੂੰ ਪੀਜੀਆਈ ਸੀ ਲੈ ਕੇ ਆਂਦਾ ਪਰਮਪਾਲ ਨੂੰ ਉਹ 4 ਦਿਨ ਤੱਕ ਰੋहतक ਦੇ ਪੀਜੀਆਈ ਦੇ ਵਿੱਚ ਪਿਆ ਰਿਹਾ ਇਹਨਾਂ ਨੇ ਬਿਲਕੁਲ ਉਤਨ ਨਹੀਂ ਕੀਤਾ ਕਿ ਉਹਨੂੰ ਚੱਕ ਕੇ ਲਿਆਂਦਾ ਜਾਵੇ ਜਾਂ ਉਹਦਾ ਇਲਾਜ ਹੀ ਕਰਵਾਇਆ ਜਾਵੇ بار بار মিনਤਾਂ ਕਰਨ ਤੋਂ ਬਾਅਦ ਉਹਨੂੰ ਪੀਜੀਆਈ ਚ ਲਿਆਂਦਾ ਗਿਆ ਔਰ ਇੱਕ ਗੱਲ ਹੋਰ ਦੱਸ ਦਿਆਂ ਉਹਦੀ ਸਰਜਰੀ ਤੋਂ ਬਾਅਦ ਉਹਨੂੰ ਅਗਲੇ ਦਿਨ ਸਰਕਾਰ ਛੁੱਟੀ ਦੇ ਰਹੀ ਸੀ ਯਾ ਇਨ ਦਾ ਮਤਲਬ ਰਵਈਆ ਇੰਨਾ ਕਿ ਗਲਤ ਹੈ ਕਿਸਾਨਾਂ ਨੂੰ ਲੈ ਕੇ ਜਿਹੜੇ ਰੋਜ਼ ਕਿਸਾਨਾਂ ਦੇ ਨਾਂ ਦੇ ਨਾਰੇ ਲਾਉਂਦੇ ਸੀ ਇਹ ਕਹਿੰਦੇ ਸੀ ਕਿ ਅਸੀਂ ਕਿਸਾਨ ਪੱਖੀ ਹਾਂ ਸਭ ਤੋਂ ਵੱਧ ਕਿਸਾਨ ਵਿਰੋਧੀ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰੂਵ ਹੋਈ ਆ ਹਰ ਫਰੰਟ ਤੇ ਫੇਲਿਅਰ ਹੈ ਹਰ ਇੱਕ ਫਰੰਟ ਤੇ ਤੁਸੀਂ ਤੁਸੀਂ ਅੱਜ ਦੇ ਜਿਹੜੇ ਪ੍ਰੋਗਰਾਮ ਰੱਖੇ ਨੇ ਉਹ ਸਾਰੇ ਜਿਹੜੇ ਤੁਹਾਡੇ ਕਾਉਂਸਲਰ ਨੇ ਉਹਨਾਂ ਦੇ ਕਰਕੇ ਇੱਕ ਪਾਸੇ ਤੁਸੀਂ ਕਹਿੰਦੇ ਤੁਸੀਂ ਐਨਜੀਓ ਚ ਸਾਰਾ ਜਿਹੜਾ ਪ੍ਰੋਗਰਾਮ ਕਰਿਆ ਦੂਜੀ ਪਾਸੇ ਤੁਸੀਂ ਲਗਾਤਾਰ ਅੰਦਰ ਗੱਦੀ ਇਹ ਸੰਪਰਕ ਟਿੱਪਣੀ ਕਿਸ ਤਰ੍ਹਾਂ ਨਾ ਕੀਤੀ ਜਾਵੇ ਕਿ ਤੁਸੀਂ ਚੌਥੀ ਇਲੈਕਸ਼ਨ ਨਹੀਂ ਲੜੋਗੇ ਮੈਂ ਤੁਹਾਨੂੰ ਨਾ ਮੈਂ ਹਾਂ ਕਹੀਏ ਨਾ ਮੈਂ ਨਾ ਕਹੀਏ ਰਾਈਟ ਇਹ ਜਿੰਨੇ ਜਿੰਨੇ ਐਮਸੀਜ਼ ਨੇ ਬਠਿੰਡਾ ਜ਼ਿਲ੍ਹੇ ਦੇ ਇਹਨਾਂ ਸਾਰਿਆਂ ਨੇ 19 ਦੀਆਂ ਇਲੈਕਸ਼ਨਸ ਦੇ ਵਿੱਚ ਰਾਜਾ ਜੀ ਨੂੰ ਬਹੁਤ ਮਾਨ ਸਨਮਾਨ ਬਖਸ਼ਿਆ ਬਹੁਤ ਪਿਆਰ ਬਖਸ਼ਿਆ ਬੜਾ ਸਾਥ ਦਿੱਤਾ ਤੇ ਇਹ ਨਹੀਂ ਕਿ ਮੈਂ ਹੁਣ ਹੀ ਆਈ ਐ ਮੈਂ ਪਹਿਲਾਂ ਵੀ ਆਉਂਦੀ ਰਹੀ ਐ ਪਿਛਲੇ 5 ਸਾਲਾਂ ਦੇ ਵਿੱਚ ਮੈਂ ਆਉਂਦੀ ਰਹੀ ਐ ਲਗਾਤਾਰ ਕਦੀ ਵੀ ਨਹੀਂ ਆਈ ਪਰ ਕਦੀ ਇਸ ਹਲਕੇ ਨਾਲੋਂ ਨਾਤਾ ਨਹੀਂ ਤੋੜਿਆ ਤੇ ਮੈਨੂੰ ਲੱਗਦਾ ਇਹ ਨਾਤਾ ਸਦਾ ਇਸੇ ਤਰ੍ਹਾਂ ਜੁੜਿਆ ਰਹੂਗਾ ਬਿਕੋਜ਼ ਇਸ ਇਲਾਕੇ ਨੇ ਬਹੁਤ ਮਾਨ ਸਨਮਾਨ ਬਖਸ਼ਿਆ ਬਸਾਂ ਦੀਆਂ ਬਾਡੀਆਂ ਨੂੰ ਲੈ ਕੇ ਵੀ ਕਿਹਾ ਜਾਦਾ ਸਰਕਾਰ ਵੱਲੋਂ ਵੀ ਜਿਹੜੀਆਂ ਤੁਹਾਡੇ ਰਾਜ ਚ ਤੱਕ ਉਹਨਾਂ ਦੀ ਜਾਂਚ ਹੋਏ ਜਿੰਨੇ ਸੂਬੇ ਆਸੇ ਪਾਸੇ ਤੁਸੀਂ ਯੂਪੀ ਦੇਖ ਲਓ ਤੁਸੀਂ ਅੱਡ ਅੱਡ ਸੂਬਿਆਂ ਦਾ ਚੱਕ ਕੇ ਦੇਖ ਲਓ ਉਹਨਾਂ ਸਾਰੇ ਸੂਬਿਆਂ ਦੀਆਂ ਬਾਡੀਜ਼ ਉੱਥੋਂ ਹੀ ਬਣਦੀਆਂ ਔਰ ਅਗਲੀ ਗੱਲ ਇਹ ਰਾਜਾਜੀਤ ਦੇ ਵੇਲੇ ਨਹੀਂ ਬਣੀਆਂ ਬਾਡੀਜ਼ ਜਿੰਨੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਸਾਰਿਆਂ ਦੀਆਂ ਬਾਡੀਜ਼ ਵੀ ਉੱਥੇ ਹੀ ਬਣਦੀਆਂ ਰਹੀਆਂ ਪੰਜਾਬ ਚ ਬਾਡੀਜ਼ ਕਦੀ ਬਣੀਆਂ ਹੀ ਨਹੀਂ ਔਰ ਮੈਂ ਇੱਕ ਗੱਲ ਵੈਸੇ ਵੀ ਕਹਿਣਾ ਚਾਹਾਂਗੀ ਕਿ ਨਾ ਕਦੀ ਕਿਸੇ ਦਾ ਰੁਪਈਆ ਖਾਦਾ ਹੈ ਨਾ ਜ਼ਿੰਦਗੀ ਚ ਖਾਣਾ ਹੈ ਹਮੇਸ਼ਾ ਇੰਨੀ ਓਪਨਲੀ ਕਵਾਂਗੇ ਇੰਨੀ ਓਪਨਲੀ ਕਹਿੰਦੇ ਰਹੇ ਆ ਡਰਾਵੇ ਨਾ ਮਾਰੋ ਤੁਹਾਨੂੰ ਲੱਗਦਾ ਵੀ ਡਰਾਵੇ ਦੇ ਰਹੇ ਨਹੀਂ ਡਰਾਵੇ ਨਾ ਮਾਰੋ ਨਾ ਜੋ ਕਰਨਾ ਹੈ ਕਰੋ ਬਿਲਕੁਲ ਨਾ ਡਰਾਵੇ ਮਾਰੋ ਥੈਂਕ